ਨੀ ਮੈਂ ਨੱਚਣਾ, ਨੀ ਮੈਂ ਨੱਚਣਾ, ਨੀ ਮੈਂ ਨੱਚਣਾ ਮਈਆ ਦੇ ਦਰਬਾਰ, ਅੱਜ਼ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮਈਆ ਦੇ ਦਰਬਾਰ, ਅੱਜ਼ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ, ਨੀ ਮੈਨੂੰ ਨੱਚ ਲੈਣ ਦੇ। ਗਲ ਪਾਵਾਂ, ਓ ਗਲ ਪਾਵਾਂ, ਓ ਗਲ ਪਾਵਾਂ ਫੁੱਲਾਂ ਦੇ ਹਾਰ, ਅੱਜ਼ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮਈਆ ਦੇ ਨਾਲ, ਅੱਜ਼ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮਈਆ ਦੇ ਨਾਲ, ਅੱਜ਼ ਮੈਨੂੰ ਨੱਚ ਲੈਣ ਦੇ।
ਅੱਜ਼ ਫਰੀਦਕੋਟ ਦੇ ਸ਼ਮਸ਼ਾਨ ਘਾਟ ਵਿੱਚ ਕੰਜਕ ਪੂਜਨ ਸਮੇਂ ਮਹਾਕਾਲ ਮੰਦਰ ਦੇ ਪ੍ਰਬੰਧਕਾਂ ਵੱਲੋਂ ਵੱਖਰੇ ਢੰਗ ਨਾਲ ਕੰਜਕ ਪੂਜਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਕਰੀਬ 50 ਬੱਚਿਆਂ ਨੂੰ ਕਾਪੀਆਂ, ਪੈਨਸਲਾਂ ਅਤੇ ਹੋਰ ਵਰਤੋਂ ਵਿੱਚ ਆਉਣ ਵਾਲੀ ਸਮੱਗਰੀ ਵੀ ਵੰਡੀ ਗਈ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਪ੍ਰਬੰਧਕ ਕਮੇਟੀ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਅੱਜ਼ ਮਹਾਮਾਈ ਦੇ ਪਵਿੱਤਰ ਜਾਗਰਣ, ਪਵਿੱਤਰ ਨਵਰਾਤਰਿਆਂ ਦਾ ਅੱਜ਼ ਅਸ਼ਟਮੀ ਹੈ, ਪਵਿੱਤਰ ਅਸ਼ਟਮੀ ਹੈ। ਉਸ ਦੇ ਸੰਬੰਧ ਦੇ ਵਿੱਚ ਅੱਜ਼ ਮਹਾਕਾਲ ਸਵਰਗ ਧਾਮ ਰਾਮਬਾਗ ਕਮੇਟੀ, ਮਹਾਕਾਲ ਮੰਦਰ, ਸਾਰੀ ਕਮੇਟੀਆਂ ਵੱਲੋਂ ਰਲ ਕੇ, ਸ਼੍ਰੀ ਰਾਮਬਾਗ ਕਮੇਟੀ ਵੱਲੋਂ ਰਲ ਕੇ ਅੱਜ਼ ਕੰਜਕਾਂ ਦਾ ਪੂਜਨ ਕੀਤਾ ਗਿਆ। ਇੱਥੇ ਅਖੰਡ ਜੋਤ ਪਹਿਲੇ ਨਰਾਤੇ ਸ਼ੁਰੂ ਕਰਕੇ ਜਗਦੀ ਪਈ ਸੀ, ਅੱਜ਼ ਉਹਦੀ ਸਮਾਪਨ ਹੋਇਆ, ਪੂਜਨ ਹੋਇਆ। ਅੱਜ਼ ਅਸੀਂ ਕੰਜਕਾਂ ਨੂੰ ਬਿਠਾ ਕੇ ਇੱਥੇ ਇੱਕ ਵੱਖਰੇ ਕਿਸਮ ਦਾ ਪੂਜਨ ਕੀਤਾ ਹੈ। ਪ੍ਰਸ਼ਾਦ ਦੇ ਨਾਲ ਨਾਲ ਉਹਨਾਂ ਬੱਚੀਆਂ ਨੂੰ, ਉਹਨਾਂ ਕੰਜਕਾਂ ਨੂੰ ਅਸੀਂ ਪੜ੍ਹਨ ਸਮੱਗਰੀ, ਜਿਸ ਤਰ੍ਹਾਂ ਕਾਪੀਆਂ, ਕਿਤਾਬਾਂ, ਪੈਨਸਲਾਂ, ਜਮੈਟਰੀ, ਰਬੜਾਂ, ਜੋ ਵੀ ਹੈ, ਤਾਂ ਕਿ ਇੱਕ ਵੱਖਰਾ ਪਿਰਤ ਜਿਹੜੀ ਹੈਗੀ ਹੈ ਸਮਾਜ ਦੇ ਵਿੱਚ ਪਾਈ ਜਾਵੇ। ਅੱਜ਼ ਅਸੀਂ ਸਾਰਿਆਂ ਨੇ ਇਕੱਤਰ ਹੋ ਕੇ ਮਹਾਮਾਈ ਦਾ ਪੂਜਨ ਕੀਤਾ, ਕੰਜਕਾਂ ਦਾ ਪੂਜਨ ਕੀਤਾ ਜੀ।
ਅੱਜ਼ ਸ਼੍ਰੀ ਮਹਾਕਾਲ ਸ਼ਿਵ ਮੰਦਿਰ ਦੇ ਵਿੱਚ ਨਵਰਾਤਰਿਆਂ ਦੀ ਖੁਸ਼ੀ ਦੇ ਵਿੱਚ ਅੱਜ਼ ਅਸ਼ਟਮੀ ਸੀਗੀ ਤੇ ਜਿੰਨੇ ਵੀ ਆਪਣੇ ਸਕੂਲਾਂ ਦੇ ਬੱਚੇ ਸੀਗੇ, ਲੜਕੀਆਂ, ਕੰਨਿਆ, ਉਹਨਾਂ ਨੂੰ ਕਾਪੀਆਂ, ਪੈਨਸਲਾਂ, ਰਬੜਾਂ, ਜਮੈਟਰੀ ਬਾਕਸ ਤੇ ਪ੍ਰਸ਼ਾਦ ਦਿੱਤਾ ਗਿਆ ਹੈ। ਤੇ ਅਸੀਂ ਸਾਰੇ ਸ਼ਹਿਰ ਨੂੰ ਅਪੀਲ ਕਰਦੇ ਹਾਂ, ਹਰ ਜਨਤਾ ਨੂੰ ਅਪੀਲ ਕਰਦੇ ਹਾਂ ਲਈ ਵੀ ਕੰਨਿਆ ਦਾ ਵੱਧ ਤੋਂ ਵੱਧ ਸਤਿਕਾਰ ਕਰੋ ਤੇ ਜੀ ਆਇਆਂ ਨੂੰ ਆਖੋ ਇਹਨਾਂ ਨੂੰ।
ਕਿੰਨੇ ਬੱਚੇ ਜਿਹੜੇ ਸਕੂਲ ਦੇ ਬੁਲਾਏ?
ਇਹ ਤਕਰੀਬਨ 50 ਬੱਚੇ ਆ ਗਏ ਸੀਗੇ ਜੀ।